ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਠੱਠੀ ਭਾਈ ਆਏ ਸੀ ਜੀ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਜੀ। ਪਹਿਲਾਂ ਵੀ ਬਾਈ ਦੇ ਘਰੋਂ ਵੀਡੀਓ ਬਣਾ ਚੁੱਕੇ ਆ ਜੀ। ਤੇ ਥੋੜੇ ਜਿਹੇ ਪਸ਼ੂ ਰੱਖ ਕੇ ਬਾਈ ਨੇ ਸੋਹਣਾ ਸੈਟਅਪ ਤਿਆਰ ਕੀਤਾ ਹੋਇਆ, ਮੰਨ ਲਓ ਵੀ ਥੋੜੇ ਜਿਹੇ ਥਾਂ 'ਚ ਥੋੜੇ ਪੈਸੇ ਲਾ ਕੇ। ਆਹ ਗਾਂ ਤੇ ਆਪਾਂ ਮੇਨ ਆਏ ਸੀਗੇ ਜੀ ਉਦੋਂ। ਵੈਸੇ ਤਾਂ ਹੁਣ ਗਾਂ ਦੀ ਸਿਹਤ ਸੂਹਤ ਵੀ ਬਹੁਤ ਸੋਹਣੀ ਬਣ ਗਈ, ਉਦੋਂ ਲਿੱਸੀ ਸੀਗੀ। ਤੇ ਇਹ ਗਾਂ ਦੋ ਤੋਂ ਤਿੰਨ ਵਾਰੀ ਰਿਪੀਟ ਕਰ ਚੁੱਕੀ ਸੀ ਜੀ। ਤੇ ਇੱਕੇ ਟੀਕੇ ਤੇ ਅੱਜ ਇਹ ਗਾਂ ਗੱਭਣ ਆ ਜੀ, ਚੈੱਕ ਕਰਤੀ ਹੈ ਜੀ, 3.5 ਮਹੀਨਿਆਂ ਦੀ ਗੱਭ ਹੋ ਚੁੱਕੀ ਹੈ ਗਾਂ। ਸਹੀ ਹੈ ਬਾਈ, ਇੰਨੇ ਵਾਰੀ ਸੀ?
ਹਾਂਜੀ ਬਾਈ, ਪਹਿਲਾਂ ਟੀਕਾ ਭਰਾਇਆ ਸੀ।
ਦੋ ਤੋਂ ਤਿੰਨ ਵਾਰੀ ਹਾਂ, ਨਹੀਂ ਰਹੀ ਸੀ ਹਨਾ?
ਹਾਂਜੀ।
ਆਪਾਂ ਇੱਕੇ ਵਾਰੀ ਭਰਿਆ ਨਾ?
ਹਾਂਜੀ, ਤੁਸੀਂ ਇੱਕ ਵਾਰੀ ਭਰਿਆ ਜੀ।
ਤੇ ਅੱਜ ਇਹ ਬਾਈ ਜੀ ਜਿਹੜੇ ਸਾਹਮਣੇ ਖੜੇ ਆ, ਬਾਈ ਦੇ ਭਤੀਜੇ ਆ ਇਹ, ਇਹਨਾਂ ਦੇ ਬਾਈ ਦਾ ਇੱਧਰ ਫਾਰਮ ਤੁਹਾਨੂੰ ਦਿਖਾਵਾਂਗੇ। ਬਾਈ ਨੇ ਛੋਟਾ ਜਿਹਾ ਸੈਟਅਪ ਵੀ ਬਾਈ ਨੇ ਤਿਆਰ ਕੀਤਾ। ਬਾਈ ਪਹਿਲਾਂ ਬਾਹਰ ਵੀ ਲਾ ਚੁੱਕੇ ਆ ਟਾਈਮ, ਪਹਿਲਾਂ 4-5 ਸਾਲ ਲਾਏ ਬਾਈ?
ਹਾਂਜੀ, 4 ਸਾਲ ਲਾਏ।
ਸਿੰਗਾਪੁਰ?
ਸਿੰਗਾਪੁਰ ਸੀਗਾ ਜੀ ਮੈਂ।
ਠੀਕ, ਕੁਛ ਬਣਿਆ ਉਧਰੋਂ ਬਾਈ?
ਬਸ ਜੀ, ਜਿੰਨੇ ਕੁ ਬਣਾ ਕੇ ਲਿਆਏ ਉਦੋਂ ਲਾ ਤੇ ਇੱਧਰ ਹੀ।
ਅੱਛਾ, ਮੰਨ ਲਓ ਵੀ 4-5 ਸਾਲਾਂ 'ਚ ਇਹੀ 1.5-2 ਲੱਖ ਰੁਪਏ 1.5 ਲੱਖ ਰੁਪਏ 'ਚ ਬਾਈ ਨੇ ਵਧੀਆ ਬਣਾਇਆ ਹੋਇਆ ਸੈਟਅਪ ਬਾਈ, ਸੋਹਣਾ।
ਹਾਂਜੀ, ਇਹੀ, ਹਾਂਜੀ।
ਮੰਨ ਲਓ ਵੀ ਓਨੇ ਕੁ ਪਸ਼ੂ ਪੈਸੇ ਲਾ ਕੇ ਵੀ ਹਿਸਾਬ ਜਿਹੇ ਦੇ ਪਸ਼ੂ ਰੱਖੇ ਆ ਜੀ, ਤੇ ਵਧੀਆ ਟਾਈਮ ਪਾਸ ਬਾਈ ਕਹਿੰਦਾ ਹੋ ਰਿਹਾ। ਵੀ ਉਧਰ ਦਾ ਟਾਈਮ ਹੀ ਖਰਾਬ ਕੀਤਾ 4 ਤੋਂ 5 ਸਾਲ। ਇੰਨੇ ਪੈਸੇ ਹੀ ਲਾ ਕੇ ਉਧਰ ਗਏ ਹੋਵੋਗੇ ਬਾਈ?
ਉਧਰ 3.5 ਲੱਖ ਰੁਪਏ ਲੱਗ ਗਏ ਸੀ।
ਅੱਛਾ, 3.5 ਲੱਖ।
ਹਾਂਜੀ।
ਮੰਨ ਲਓ ਉਹ ਪੂਰੇ ਕਰਕੇ ਤੇ 1.5 ਲੱਖ ਬਣਿਆ, 4 ਸਾਲ ਖਰਾਬ ਹੋ ਗਏ।
ਹਾਂਜੀ।
ਮੰਨ ਲਓ ਲੱਖ ਕੁ ਰੁਪਈਆ ਇਨਕਮ ਹੋਈ ਨਹੀਂ ਸਾਲ ਦੀ, ਉਸ ਹਿਸਾਬ ਨਾਲ ਵੇਖ ਕੇ ਤਾਂ।
ਆਪਦੇ ਖਰਚੇ ਖੁਰਚੇ ਕੱਢ ਕੇ ਮਸਾਂ ਹੀ ਪੂਰਾ ਹੁੰਦਾ ਸੀਗਾ ਜੀ।
ਮਸਾਂ ਹੀ ਪੂਰਾ ਹੋਣਾ।
ਹਾਂਜੀ।
ਠੀਕ ਹੈ ਬਾਈ, ਉਧਰ ਕੰਮ ਕੁੰਮ ਹੈ ਨਹੀਂ ਕਿ ਕੀ ਚੱਕਰ?
ਨਹੀਂ, ਕੰਮ ਤਾਂ ਹੈਗਾ ਜੀ, ਪਹਿਲਾਂ ਹੀ ਮੈਂ ਸਟੱਡੀ ਬੇਸ ਤੇ ਗਿਆ ਸੀਗਾ ਜੀ ਉੱਥੇ।
ਅੱਛਾ, ਸਟੱਡੀ ਬੇਸ ਤੇ ਗਏ।
ਹਾਂਜੀ।
ਠੀਕ ਹੈ।
ਕਿਉਂਕਿ ਸਟੱਡੀ ਦੇ ਨਾਲ ਕੰਮ ਮਿਲ ਨਹੀਂ ਰਿਹਾ ਜੀ ਜ਼ਿਆਦਾਤਰ।
ਹਾਂ।
ਕਿਤੇ ਕਿਤੇ ਹੀ ਕੰਮ ਮਿਲਦਾ ਸੀਗਾ, ਓਨਾ ਕੁ ਚਲੋ ਆਪਦਾ ਰੂਮ ਰੈਂਟ ਲੰਘ ਜਾਂਦਾ ਸੀਗਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਆਪਦੀਆਂ ਜੋ ਫੀਸਾਂ ਫੂਸਾਂ ਦਾ ਸੀਗਾ, ਉਹ ਲੰਘ ਜਾਂਦਾ ਸੀਗਾ ਜੀ।
ਠੀਕ ਹੈ ਬਾਈ, ਤੇ ਫਿਰ ਇਹ ਕਿਵੇਂ ਦਿਮਾਗ 'ਚ ਆਈ ਵੀ ਇਹ ਕੰਮ ਸਹੀ ਹੈ ਬਾਈ?
ਉਧਰ ਹੀ ਮੁੜ ਕੇ ਮੈਂ ਸਿੰਗਾਪੁਰ ਤੋਂ ਹੋਰ ਕੰਟਰੀ ਮੂਵ ਹੋ ਗਿਆ ਸੀਗਾ ਜੀ।
ਠੀਕ ਹੈ ਬਾਈ।
ਹਾਂਜੀ, ਤੇ ਉਧਰ ਕੰਮ ਸੀਗਾ ਜੀ ਲੇਬਰ ਦਾ ਜੀ ਦੁਬਈ 'ਚ ਜੀ।
ਠੀਕ ਹੈ।
ਕੰਮ ਥੋੜਾ ਹੈਵੀ ਸੀਗਾ ਤੇ ਮੇਰੀ ਢੂਹੀ 'ਚ ਪ੍ਰੋਬਲਮ ਆ ਗਈ ਸੀਗੀ।
ਠੀਕ ਹੈ, ਫਿਰ ਤੁਸੀਂ ਇੱਧਰ ਆ ਗਏ?
ਫਿਰ ਮੈਂ ਵਾਪਸ ਇੱਧਰ ਆ ਗਿਆ ਸੀਗਾ ਜੀ।
ਮੰਨ ਲਓ ਵੀ ਉਦੋਂ ਬਾਅਦ ਤਾਂ ਹੁਣ ਤਾਂ ਮਨ ਹੀ ਨਹੀਂ ਕੀਤਾ ਵੀ ਜਾਈਏ।
ਨਹੀਂ, ਹੁਣ ਨਹੀਂ ਮਨ ਕੀਤਾ ਜੀ।
ਆਪਦਾ ਯਾਰ ਜੇ ਆਪਾਂ ਪੰਜਾਬ ਛੱਡ ਕੇ, ਮੁਲਕ ਛੱਡ ਕੇ, ਘਰ ਛੱਡ ਕੇ, ਜੇ ਆਪਾਂ ਨੂੰ ਲੱਖ ਰੁਪਈਆ ਹੀ ਸਾਲ ਦਾ ਬਣ ਰਿਹਾ ਤਾਂ ਯਾਰ ਉਹ ਤੇ ਫਿਰ ਜਿੱਥੇ ਮਰਜ਼ੀ ਬਣਾ ਲਓ ਬਾਈ,
ਉੱਥੇ ਸਾਰਾ ਦਿਨ ਹੀ ਕੰਮ ਕਰੀ ਜਾਂਦੇ ਰਹਿੰਦੇ ਸੀਗੇ ਜੀ, 12
ਉਹੀ ਬਾਈ ਵਾਲੀ ਗੱਲ ਆ ਵੀ ਅਲਾਰਮ ਵੱਜਿਆ ਹੀ ਰਹਿੰਦਾ, 7:58 ਮਿੰਟ ਤੇ ਹੀ ਵੱਜ ਜਾਂਦਾ ਬਾਈ ਕਹਿੰਦਾ।
ਹਾਂਜੀ।
ਇਹ ਬਾਈ ਇਹਦੇ ਚਾਚਾ ਜੀ ਆ ਜਿਹੜੇ ਬਾਈ ਜਿਨ੍ਹਾਂ ਦੇ ਆਪਾਂ ਆਏ ਆ ਜੀ ਸ਼ੁਰੂ ਚ ਪਹਿਲਾਂ, ਆ ਜਿਹੜੀ ਗਾਂ ਗੱਭਣ ਆ, ਇਹ ਵੀ ਬਾਈ ਮੰਨ ਲਓ 2007-8 ਚ ਮੁੜੇ ਆ, ਕਹਿੰਦੇ ਵੀ 4-5 ਸਾਲ ਆਪਾਂ ਵੀ ਲਾਏ ਆ ਸਿੰਗਾਪੁਰ, ਪਰ ਕੱਢਣ ਪਾਉਣ ਨੂੰ ਕੁਛ ਨਹੀਂ ਗਾ ਜੀ। ਛੋਟੀਆਂ ਕੰਟਰੀਆਂ 'ਚ ਵੀ ਤੇ ਹੁਣ ਤਾਂ ਵੱਡੀਆਂ 'ਚ ਵੀ ਹੈ ਨਹੀਂ, ਆਪਾਂ ਨੂੰ ਵੀ ਪਤਾ ਵੀ ਹਰੇਕ ਪਾਸਿਓਂ ਮੂੰਹ ਮੁੜਿਆ ਪਿਆ ਲੋਕਾਂ ਦਾ, ਤਾਂ ਹੀ ਲੋਕ ਹੁਣ ਪਸ਼ੂਆਂ ਲਈ ਥੋੜੇ ਜ਼ਿਆਦੇ ਆ ਗਏ ਜੀ, ਫਾਰਮ ਵੀ ਜ਼ਿਆਦੇ ਆ। ਇੱਕ ਤੁਸੀਂ ਨੋਟ ਕਰਿਓ ਜੀ, ਹੁਣ ਅਵਾਰਾ ਪਸ਼ੂ ਬਹੁਤ ਘੱਟ ਆ ਜੀ। ਇਹ ਦੇਸੀ ਦੂਸੀ ਗਾਵਾਂ ਤਾਂ ਹੋ ਸਕਦਾ ਫਿਰਦੀਆਂ ਹੋਣ, ਪਰ ਅਮਰੀਕਨ ਗਾਂ ਜਾਂ ਜਰਸੀਆਂ ਅੱਗੇ ਛੱਡੀ ਜਾਂਦੇ ਸੀ ਲੋਕ, ਉਹ ਜਿਹਾ ਸਿਸਟਮ ਹੈ ਨਹੀਂ ਜੀ। ਹੁਣ ਟੈਕਨੋਲੋਜੀ ਵੱਧ ਗਈ ਹੈ ਤੇ ਇਹ ਕੰਮ 'ਚ ਫਾਇਦਾ ਵੀ ਬਹੁਤ ਆ ਜੀ, ਜੇ ਆਪਾਂ ਹਿਸਾਬ ਕਿਤਾਬ ਜੇ ਨਾਲ ਚੱਲੀਏ ਤਾਂ। ਤੇ ਤੁਸੀਂ ਬਾਈ ਜੀ ਕਿੰਨੇ ਪੈਸੇ ਲਾਏ ਆ ਇਹ ਕੰਮ ਤੇ ਉਦੋਂ? ਵੈਸੇ ਆਪਾਂ ਕੀਤੀ ਵੀ ਸੀ ਗੱਲ ਹਨਾ, ਤੁਸੀਂ ਉਹ ਦੋ ਵਹਿੜਾਂ ਵੇਚਤੀਆਂ ਫਿਰ ਹਨਾ? ਅੱਛਾ, ਉਹ ਵੇਚਤੀਆਂ। ਅੱਛਾ, ਇਹ ਗਾਂ ਲੈ ਲਈ ਜੀ। ਇਹ ਕਿੰਨੇ ਦੀ ਖਰੀਦ ਲਈ ਜੀ?
ਅੱਛਾ, ਇਹ 55 ਦੀ ਖਰੀਦ ਲਈ। ਠੀਕ ਹੈ ਜੀ, ਠੀਕ ਹੈ। ਤੇ ਇਹ ਬਾਈ ਜੀ ਆਪਣੇ ਇਹੀ ਪਸ਼ੂ ਆ ਕਿ ਉਹ ਵੀ ਆਪਣੇ ਹੀ ਹੈ? ਅੱਛਾ, ਉਹ ਭਰਾ ਦੇ ਆ, ਠੀਕ ਹੈ ਜੀ। ਇੱਕ ਤੁਹਾਨੂੰ ਮੈਂ ਹੋਰ ਚੀਜ਼ ਦਿਖਾਊਂਗਾ ਜੀ, ਵੀ ਜਦੋਂ ਵੀ ਤੁਸੀਂ ਟੀਕਾ ਭਰਵਾਉਣਾ ਹੈ, ਬਸ ਥੋੜਾ ਜਿਹਾ ਡਾਕਟਰ ਨੂੰ ਇਹ ਕਹਿ ਦਿਆ ਕਰੋ ਵੀ ਯਾਰ ਜਿਹੋ ਜਿਹੀ ਗਾਂ ਉਹੋ ਜਿਹਾ ਟੀਕਾ ਭਰੋ ਜੀ। ਦੇਖੋ ਹੁਣ ਆਹ HF ਗਾਂ ਸੀਗੀ ਤੇ ਟੀਕਾ ਜਰਸੀ ਜਾਂ ਸਾਹੀਵਾਲ ਹੋਊਗਾ ਸ਼ਾਇਦ, ਮੈਨੂੰ ਕਨਫਰਮ ਤਾਂ ਨਹੀਂਗਾ। ਤੇ ਆਹ ਦੇਖ ਲਓ ਹੁਣ ਇਹ ਕਿਸੇ ਪਾਸੇ ਨਹੀਂ ਜਾਣਾ ਇਹਨੇ ਜੀ। ਆਹ ਬੱਚਾ, ਆਹ ਗਾਂ ਹੈ। ਕੱਲ ਨੂੰ ਜੇ ਤੁਸੀਂ ਵੇਚਣੀ ਵੀ ਹੋਵੇ ਨਾ ਇਹੋ ਜਿਹੀ ਗਾਂ, ਤੇ ਅਗਲੇ ਨੂੰ ਇਹ ਲੱਗੂਗਾ ਵੀ ਯਾਰ ਬੱਚਾ ਮਗਰ ਲਾਇਆ, ਕਿਉਂ HF ਨੂੰ ਕੋਈ ਵਾਧਾ ਵੱਟਾ ਨਹੀਂ ਹੁੰਦਾ, ਬੱਚਾ ਹੋਵੇ ਨਾ ਹੋਵੇ। ਪਰ ਆਹ ਚੀਜ਼ ਨਾ ਕਰਿਆ ਕਰੋ ਵੀ ਜਿਹੋ ਜਿਹੀ ਗਾਂ ਉਹੋ ਜਿਹਾ ਬੱਚਾ ਹੋਵੇ। ਪਹਿਲਣ ਵਹਿੜ ਦੇ ਚਲੋ ਮਜਬੂਰੀ ਬਣ ਜਾਂਦੀ ਹੈ, ਬਾਹਲੀ ਛੋਟੀ ਹੋਵੇ। ਵੈਸੇ ਤਾਂ ਹੁਣ ਪਤਾ ਹੀ ਲੱਗ ਜਾਂਦਾ ਵੀ ਕਿਹੜੇ ਸੀਮਨ ਦਾ ਕਿਵੇਂ ਬੱਚਾ ਆਊਗਾ। ਜੇ ਛੋਟੀ ਆ ਤਾਂ ਤੁਸੀਂ 40 1 16 ਜਾਂ 40 1 20 ਡੈਨਮਾਰਕ ਭਰਾ ਸਕਦੇ ਆ ਜੀ, ਬੱਚੇ ਛੋਟੇ ਆਉਂਦੇ ਆ ਉਹਦੇ। ABS ਦੇ ਬੱਚੇ ਥੋੜੇ ਜਿਹੇ ਹਾਈਟ 'ਚ ਆਉਂਦੇ ਆ। ਵੀ ਜਿਹੋ ਜਿਹੀ ਗਾਂ ਹੈ ਉਹੋ ਜਿਹਾ ਮੰਨ ਕੇ ਚੱਲੋ ਟੀਕਾ ਭਰਵਾਇਆ ਕਰੋ, ਨਹੀਂ ਤਾਂ ਹੁਣ ਇਹਨੇ ਮੰਨ ਕੇ ਚੱਲੋ ਇਹ ਬੱਚਾ ਬਈ ਵੱਛੀ ਹੈ, ਹੁਣ ਇਹ ਕਿੱਧਰਲੇ ਪਾਸੇ ਜਾਊਗੀ ਦੇਖ ਲਓ ਤੁਸੀਂ, ਹਨਾ?
ਇਹ ਵੱਛੀ ਹੈ ਜੀ।
ਕਿਸੇ ਪਾਸੇ ਨਹੀਂ ਨਾ ਜਾਣਾ ਇਹਨੇ, ਕਿੰਨਾ ਟਾਈਮ ਖਰਾਬ ਹੋ ਜਾਊਗਾ ਆਪਣਾ। ਤੇ ਇਹ ਨਾ ਤਾਂ HF ਪਾਸੇ ਜਾਣੀ ਹੈ, ਨਾ ਸਾਹੀਵਾਲ, ਨਾ ਜਰਸੀ, ਅੱਧ ਵਿਚਾਲੇ ਰਹਿ ਜੂ।
ਹਾਂਜੀ।
ਤੇ ਇਹ ਕੱਲ ਨੂੰ ਵੇਖ ਲਿਓ ਤੁਸੀਂ, ਜੋ 3-4 ਮਹੀਨਿਆਂ ਦੀ ਹੋ ਗਈ ਨਾ, ਤੁਹਾਨੂੰ ਭੈੜੀ ਲੱਗਣ ਲੱਗ ਜਾਣੀ, ਐਂ ਜੀ ਕਰੋਗੇ ਵੀ ਛੱਡ ਦਈਏ ਯਾਰ, ਇਹ ਸਿੰਗ ਦਿਖਾਉਣ ਨੂੰ ਵੀ ਜੀ ਨਹੀਂ ਕਰਨਾ। ਹੁਣ ਜੇ ਇਹੀ ਗਾਂ HF ਵੱਛੀ ਹੁੰਦੀ ਤੇ ਅੱਜ ਚਲੋ ਗਾਂ ਦਾ ਰੇਟ ਵੀ ਵਧ ਗਿਆ ਸੀ ਤੇ ਗਾਂ ਵੀ ਤੁਹਾਡੀ ਚੰਗੀ ਹੈ, ਗਾਂ ਨੂੰ ਫਾਇਦਾ ਹੋ ਜਾਣਾ ਸੀ ਤੁਹਾਡਾ ਪੂਰੇ। ਹਾਂ, ਆਇਆ ਬਾਈ, ਦਿਖਾਉਣੇ ਆ ਤੇਰਾ ਫਾਰਮ। ਇੱਕ ਮਿੰਟ। ਉਹ ਬਾਈ ਜੀ ਦੀ ਗਾਂ ਗੱਭਣ ਹੋਈ ਕਰਕੇ ਬਾਈ ਇਹ ਬਾਈ ਨੇ ਸੱਦਿਆ ਸੀਗਾ ਆਪਾਂ ਨੂੰ। ਚਲੋ ਗਾਂ ਤਾਂ ਅੱਜ ਚੈੱਕ ਕੀਤੀ ਹੈ, ਪਰ ਗਾਵਾਂ ਦਾ ਤੁਹਾਨੂੰ ਪਤਾ 20 ਦਿਨਾਂ ਤੋਂ ਪਤਾ ਲੱਗ ਜਾਂਦਾ। ਆਹ ਗਾਂ ਜਿਹੜੀ ਇਹਦੇ ਅੱਜ AI ਕੀਤੀ ਹੈ ਜੀ, ਬਹੁਤ ਸੋਹਣੀਆਂ ਤਾਰਾਂ ਸੀ, ਮੈਂ ਸ਼ਾਰਟ ਵੀ ਬਣਾਇਆ, ਬਹੁਤ ਸੋਹਣੀਆਂ ਤਾਰਾਂ ਮੰਨ ਕੇ ਚਲੋ ਗਾਂ ਨੇ ਕੀਤੀਆਂ, 100% ਗੱਭਣ ਹੋ ਜਾਊਗੀ। ਇਹਦੇ ਵੀ ਭਰਾਈ ਬੈਠੇ ਆ ਬਾਈ ਟੀਕਾ ਦੋ ਤਿੰਨ ਵਾਰੀ?
ਇਹਦੇ ਪਹਿਲਾਂ ਦੋ ਵਾਰੀ ਭਰਾਇਆ ਜੀ।
ਦੋ ਵਾਰੀ ਭਰਾਇਆ। ਤੇ ਤੁਸੀਂ ਜੋ ਲਈ ਆ ਮੈਨੂੰ ਲੱਗਦਾ ਹੰਬੇ ਹੀ ਹੋਣਗੇ ਨਾ।
ਹਾਂਜੀ। ਉਹ ਉਹਨਾਂ ਦਾ ਵੀ ਪਹਿਲਾਂ ਤਾਂ ਸਾਨੂੰ ਦੱਸਿਆ ਸੀ ਵੀ ਸੂਈ ਵੀ ਇਹ ਗਾਂ ਜੀ।
ਸੂਈ ਵੀ ਆ, ਅੱਛਾ।
ਹਾਂਜੀ।
ਹਾਂ, ਨਹੀਂ ਗਾਂ ਸੂਈ ਵੀ ਆ ਮੇਰੇ ਹਿਸਾਬ ਨਾਲ।
ਬਾਅਦ ਚ ਮੈਂ ਅੱਛਾ ਜੀ।
ਉਹ ਹੋ ਸਕਦਾ ਵੀ ਬਾਅਦ ਚ ਕਿੱਟ ਕੁੱਟ ਲੱਗੀ ਹੋ, ਪਰ ਮੈਨੂੰ ਲੱਗਦਾ ਵੀ ਗਾਂ।
ਹਾਂਜੀ। ਬਾਕੀ ਮੈਂ ਹੁਣ ਜੀ ਦੋ ਵਾਰੀ ਟੀਕੇ ਭਰਾ ਚੁੱਕਾ ਜੀ ਇਹਦੇ ਤੇ।
ਅੱਛਾ, ਦੋ ਵਾਰੀ ਭਰਾ ਚੁੱਕਿਆ, ਠੀਕ ਹੈ।
ਹਾਂਜੀ।
ਤਾਰਾਂ ਜਮਾਂ ਸਾਫ਼ ਕਰਦੀ ਹੈ ਨਾ?
ਹਾਂਜੀ, ਤਾਰਾਂ।
ਹੀਟ ਚ ਵੀ 20 ਦਿਨਾਂ ਬਾਅਦ ਹੀ ਆਉਂਦੀ ਹੈ।
ਹਾਂਜੀ, ਹੀਟ ਚ ਜਮਾਂ 20 ਦਿਨ ਪੂਰੇ।
ਮੰਨ ਲਓ ਕੋਈ ਨਾੜ ਨੂੜ ਚ ਟੀਕਾ ਨਹੀਂ ਸੀ ਲਵਾਇਆ ਉਦੋਂ ਪਹਿਲਾਂ?
ਨਹੀਂ, ਨੋ ਨਾੜ ਚ ਨਹੀਂ ਲਵਾਇਆ ਸੀ ਕਦੇ।
ਅੱਛਾ, ਵੀ ਬਾਹਲਾ ਮੱਥਾ ਨਹੀਂ ਮਾਰਿਆ ਵੀ ਦੋ ਤਿੰਨ ਵਾਰੀ ਟੀਕਾ ਭਰਾਇਆ ਵੀ ਨਹੀਂ ਰਹੇਗੀ।
ਹਾਂਜੀ। ਨਹੀਂ ਰਹੀ ਜੀ।
ਠੀਕ ਹੈ, ਚਲ ਤੁਹਾਨੂੰ ਇਹ ਸੀ ਵੀ ਉਧਰ ਗਾਂ ਰਹਿ ਗਈ ਤੇ ਚਲੋ ਆਪਾਂ ਇਹ ਸਾਦੇ ਆ ਨਾ।
ਹਾਂਜੀ ਹਾਂਜੀ।
ਹਾਂ, ਇਹ ਤੇ ਬਾਈ ਤੁਸੀਂ ਸਾਰਾ ਕਿੰਨਾ ਖਰਚਾ ਆਇਆ ਤੁਹਾਡਾ?
ਇਹ ਤੇ ਬਾਈ ਮੇਰਾ 60-70 ਹਜ਼ਾਰ ਰੁਪਇਆ ਲੱਗਿਆ ਜੀ ਸਾਰਾ ਜੀ।
ਮੰਨ ਲਓ ਜਿਹੜਾ ਉੱਪਰੋਂ ਆਹ, ਮੰਨ ਲਓ ਇਹ ਕਿੰਨੇ ਬਾਈ ਕਿੰਨੇ ਦਾ?
ਹਾਂਜੀ, ਸਾਰਾ ਜੀ। ਇਹ 20 ਬਾਈ 21 ਦਾ ਜੀ।
20 ਬਾਈ 21 ਦਾ, ਠੀਕ ਹੈ।
ਹਾਂਜੀ।
ਸਣੇ ਗਾਵਾਂ ਕਿੰਨੇ ਪੈਸੇ ਲੱਗ ਗਏ ਬਾਈ?
ਇਹਦਾ ਮੇਰਾ ਗਾਵਾਂ ਸਣੇ ਮਸਾਂ 1.5 ਲੱਖ ਰੁਪਏ ਲੱਗੇ ਜੀ।
ਅੱਛਾ, 1.5 ਲੱਖ ਰੁਪਏ ਲੱਗੇ।
ਹਾਂਜੀ।
ਅੱਜ ਦੁੱਧ ਕਿੰਨਾ ਪਾ ਰਹੇ ਆ ਬਾਈ?
ਅੱਜ ਦੁੱਧ ਹੁਣ ਮੇਰਾ ਜਿਵੇਂ ਘਰਾਂ 'ਚ ਹੀ ਜਾਂਦਾ ਜੀ, ਮੇਰਾ 5-6 ਕਿਲੋ ਦੁੱਧ ਜਾ ਵੜਦਾ ਜੀ ਘਰਾਂ 'ਚ।
5-6 ਕਿਲੋ। ਵੀ ਗਾਵਾਂ ਤੁਸੀਂ ਉਹ ਜਿਹੀਆਂ ਹੀ ਲਈਆਂ ਹਿਸਾਬ ਦੇ ਨਾਲ, ਵੀ ਪੈਸੇ ਸਿਰ ਚੜਾਉਣ ਨਾਲੋਂ ਚੰਗਾ ਵੀ ਪਸ਼ੂ ਠੀਕ ਠਾਕ ਲੈ ਲਓ ਬਾਈ।
ਹਾਂਜੀ। ਗਾਵਾਂ ਮੈਂ ਹੋ ਜਿਹੀਆਂ ਅਸੀਂ ਪਹਿਲਾਂ ਪਸ਼ੂ ਰੱਖਾਂ ਦੇ, ਮੇਰੇ ਕੋਲ ਮੱਝਾਂ ਹੁੰਦੀਆਂ ਸੀਗੀਆਂ ਜੀ।
ਅੱਛਾ,
4-5 ਸਾਲ ਹੋ ਗਏ ਜੀ, ਮੈਂ ਬਾਹਰ ਜਾ ਜਦੋਂ ਮੈਂ ਵੇਚ ਗਿਆ ਸੀਗਾ ਜੀ।
ਠੀਕ ਹੈ।
ਤੇ ਫਿਰ ਮੈਂ ਐਤਕੀ ਤਾਂ ਹੀ ਗਾਵਾਂ ਦਾ ਪਹਿਲੀ ਵਾਰ ਕੰਮ ਸਟਾਰਟ ਕੀਤਾ ਕਰਕੇ ਮੈਂ ਤਾਂ ਹੀ ਘੱਟ ਪੈਸੇ ਤੋਂ ਕੰਮ ਸਟਾਰਟ ਕੀਤਾ ਜੀ।
ਕੀਤਾ, ਹਾਂ। ਪਰ ਗਾਵਾਂ ਨੂੰ ਜੇ ਕੇਅਰ ਕਰਕੇ ਸੰਭਾਲੋਗੇ ਤਾਂ ਬਈ ਗਾਂ ਤੁਹਾਨੂੰ ਮੈਂ ਕਹਿੰਦਾ ਵੀ ਰੰਗ ਲਾ ਦੂਗੀ ਜਮਾਂ, ਕਿਉਂ ਗਾਂ ਵੱਛੀਆਂ ਆ ਗਈਆਂ, ਤਿੰਨ ਹੋਰ ਜੁੜ ਗਈਆਂ, 6 ਹੋ ਜਾਣਗੀਆਂ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਪਰ ਗਾਵਾਂ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਹਿਸਾਬ ਜਿਹਦੀਆਂ ਗਾਵਾਂ ਲੈ ਕੇ ਸਾਂਭ ਕੇ ਵੇਚ ਲਓ, ਉਹਦੇ 'ਚ ਫਾਇਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਇਕੱਠਾ ਪੰਗਾ ਲਾਓਗੇ 40 ਕਿਲੋ ਵਾਲੀ ਜਾਂ 25 ਪਲੱਸ ਵਾਲੀ ਦਾ, ਫਿਰ ਫੇਲ ਹੋ ਜਾਓਗੇ।
ਹਾਂਜੀ। ਹਾਂਜੀ, ਉਹ ਹੈ ਜੀ।
ਜਦੋਂ ਹਿਸਾਬ ਜਿਹਾ ਆ ਗਿਆ ਗਾਵਾਂ ਦਾ, ਕਿਉਂ ਤੁਸੀਂ ਰੱਖੀਆਂ ਪਹਿਲੀ ਵਾਰੀ ਹੈ।
ਹਾਂਜੀ ਹਾਂਜੀ, ਹਾਲੇ ਆਪਾਂ ਨੂੰ ਉਨੀ ਨੌਲੇਜ ਹੈ ਨਹੀਂ ਸੀਗੀ ਜੀ।
ਹਾਂ, ਜਦੋਂ ਹਿਸਾਬ ਜਿਹਾ ਆ ਗਿਆ ਵੀ ਬੰਦਾ ਪਤਾ ਲੱਗ ਜਾਂਦਾ ਵੀ ਯਾਰ ਇੱਥੋਂ ਆ ਆਪਣੇ ਤੋਂ ਗਲਤੀ ਹੁੰਦੀ ਸੀ ਤਾਂ ਰਿਪੀਟ ਕਰ ਗਈ, ਤਾਂ ਮਸਟਾਈਟਸ ਹੋ ਗਈ, ਉਦੋਂ ਭਲਾ 50 ਕਿਲੋ ਵਾਲੀ ਲੈ ਲੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਦਾ ਫਾਇਦਾ ਜੀ।
ਪਰ ਜਿਹੜੇ ਬੰਦੇ ਸ਼ੁਰੂ 'ਚ ਸ਼ੈੱਡ ਤੇ ਫੁੱਲ ਪੈਸਾ ਲਾ ਕੇ ਤੇ ਗਾਵਾਂ ਵੀ 40-40 ਕਿਲੋ ਵਾਲੀਆਂ ਲੈ ਲੈਂਦੇ ਆ ਬਿਨਾਂ ਨੌਲੇਜ ਵਾਲੇ, ਉਹ ਬੰਦੇ ਇਹ ਕੰਮ 'ਚ ਫੇਲ ਹੁੰਦੇ ਆ ਬਈ।
ਹਾਂਜੀ ਹਾਂਜੀ ਹਾਂਜੀ।
ਕਿਉਂ ਇੱਕ ਵੀ ਗਾਂ 40 ਕਿਲੋ ਵਾਲੀ 2.5-3 ਲੱਖ ਦੀ ਮਰ ਗਈ ਜਾਂ ਮਸਟਾਈਟਸ ਹੋ ਗਏ, ਥਣ ਖਰਾਬ ਹੋ ਗਏ, ਖੜ ਗਏ, ਜਾਂ ਰਿਪੀਟਰ ਹੋ ਗਈ, ਛੱਡਣੀ ਪੈ ਗਈ, ਤਾਂ ਫੇਰ ਉੱਥੇ ਬੰਦਾ ਖਤਮ ਹੋ ਜਾਂਦਾ ਹਨਾ।
ਮਾਰ ਗਏ। ਹਾਂਜੀ ਹਾਂਜੀ। ਹਾਂਜੀ ਹਾਂਜੀ। ਉੱਥੇ ਖਤਮ ਹੋ ਜਾਂਦੇ ਬੰਦੇ।
ਇਦੂ ਚੰਗਾ ਵੀ ਆਪਾਂ ਹਿਸਾਬ ਜਿਹਦੇ ਪਸ਼ੂ ਲੈ ਲਓ, ਜਿਵੇਂ ਤੁਸੀਂ ਲਏ ਆ ਹੁਣ।
ਹਾਂਜੀ ਹਾਂਜੀ।
ਆਹ ਮੰਨ ਕੇ ਚਲੋ ਕਿੰਨੇ ਦੀ ਲਈ ਆ ਵੈੜ ਤੁਸੀਂ?
ਹਾਂਜੀ। ਇਹ ਮੈਂ 19,000 ਦੀ ਲਈ ਹੈ।
ਹਾਂ, ਚਲੋ ਜੇ ਰੱਬ ਸੁੱਖ ਰੱਖੇ ਤਿਆਰ ਹੋ ਜਾਂਦੀ ਹੈ ਬਾਈ ਹਨਾ, ਆਹ ਟੀਕੇ ਤੇ ਰਹਿ ਜਾਂਦੀ ਹੈ, ਤਾਂ 65-70 ਹਜ਼ਾਰ ਦੀ ਗਾਂ ਹਨਾ, ਨਾਲੇ ਉਹਨਾਂ ਚਿਰ ਆਪਦਾ ਦੁੱਧ ਦਾ ਖਰਚਾ ਕੱਢ ਹੀ ਰਹੀ ਹੈ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਦੁੱਧ ਦਾ ਖਰਚਾ ਕੱਢ ਰਹੀ ਹੈ।
ਹਾਂ, ਆਪਣਾ ਨਗਦ ਤਾਂ ਖੜਾ ਨਾ, 3-6 ਕਿਲੋ ਦੁੱਧ ਦੇ ਹੀ ਰਹੀ ਹੈ ਅਕਸਰ।
ਹਾਂਜੀ ਹਾਂਜੀ। ਹਾਂਜੀ।
ਜੇ 40 ਰੁਪਏ ਵੀ ਵਿਕ ਗਏ ਤਾਂ 6 ਚੌਕਾ 24, 250 ਰੁਪਏ ਦੁੱਧ ਦੇ ਰਹੀ ਹੈ।
ਆ ਜਾਂਦਾ ਜੀ।
ਚੱਲ ਜੇ 100 150 ਵੀ ਪਾਉਣੇ ਆ ਫਿਰ ਵੀ ਅੱਧੇ ਬਚਦੇ ਆ ਨਾ, ਪੈਸੇ ਵੀ ਠੀਕ ਹੀ ਹੈ ਨਾ, ਪੈਸੇ ਵੀ ਬਾਹਲੇ ਨਹੀਂ ਨਾ, 19,000 ਰੁਪਏ ਕੋਈ ਜ਼ਿਆਦਾ ਨਹੀਂ।
ਹਾਂਜੀ ਹਾਂਜੀ। ਹਾਂਜੀ।
ਇਹ ਗਾਂ ਬਈ
ਇਹ ਗਾਂ ਲਈ ਸੀਗੀ ਮੈਂ ਇਹ 14,000 ਦੀ।
ਇਹ ਹੁਣ ਕਿਵੇਂ ਆ?
ਇਹ ਹੁਣ ਇਹਦੇ 2.5 ਮਹੀਨੇ ਹੋ ਗਏ ਜੀ।
ਇਹ ਵੀ ਗੱਭਣ ਹੀ ਆ ਫਿਰ ਹਨਾ।
ਹਾਂਜੀ ਹਾਂਜੀ।
ਅੱਛਾ, ਇਹ 2.5 ਮਹੀਨਿਆਂ ਦੀ ਇਹ ਬਈ।
ਇਹ ਆਮਸਰੀ ਇਹ ਮੈਂ ਲਈ 32,000 ਦੀ ਗਾਂ ਜੀ।
ਅੱਛਾ, ਇਹ 32 ਦੀ ਲਈ।
ਹਾਂਜੀ, ਇਹ 5.5 ਮਹੀਨੇ ਦੀ ਗੱਭਣ ਸੀਗੀ, ਚੈੱਕ ਪਾਸ ਲਈ ਹੈ ਜੀ ਇਹ।
ਅੱਛਾ, ਇਹ ਵੈੜ ਸੀ ਹਨਾ, ਅਸਰ ਵੈੜ ਆਏ ਹਨਾ।
ਹਾਂਜੀ ਹਾਂਜੀ। ਤੇ ਹੁਣ ਇਹਦਾ 1 ਮਹੀਨਾ ਰਹਿ ਗਿਆ ਜੀ ਸੂਣ ਦਾ ਜੀ।
ਹਾਂ, ਇੱਕ ਮਹੀਨਾ ਰਹਿ ਗਿਆ। ਹਾਂ, ਮੰਨ ਲਓ 32 ਦੀ ਲਈ ਸੀ ਤੁਸੀਂ, 5 ਮਹੀਨਿਆਂ ਦੀ ਗੱਭ ਸੀ ਜੀ।
ਹਾਂਜੀ। 32 ਦੀ ਲਈ ਸੀਗੀ। ਹਾਂਜੀ
ਚਲੋ ਰੱਬ ਸੁੱਖ ਰੱਖੇ, 60-65 ਹਜ਼ਾਰ ਦੀ ਇਹ ਵੀ ਹੈਗੀ ਹੈ ਨਾ ਬਈ।
ਹਾਂਜੀ ਹਾਂਜੀ।
ਇਹ ਰੱਖੋਗੇ ਹੀ ਬਈ, ਗਾਂ ਵਧਾਉਣਾ ਹੀ ਹੈ ਕਿ ਐਂ ਸਾਂਭ ਸਾਂਭ ਕੇ ਵੇਚਣਗੇ?
ਨਹੀਂ, ਇੱਕ ਤਾਂ ਚੰਗੇ ਦੁੱਧ ਵਾਲੀ ਤੇ ਰੱਖੂੰਗਾ ਜੀ ਮੈਂ ਗਾਂ।
ਇੱਕ ਰੱਖੋਗੇ, ਹਾਂ, ਵੀ ਦੂਜੀਆਂ ਦਾ ਖਰਚਾ ਕੱਢੀ ਜਾਵੇ।
ਹਾਂਜੀ। ਦੂਜੀਆਂ ਦਾ ਖਰਚਾ ਨਿਕਲ ਜਾਵੇ।
ਜਿਵੇਂ ਤੁਹਾਡਾ ਸਰਕਲ ਹੈ, ਚਾਰ ਕੁ ਪਸ਼ੂ ਖੜਦੇ ਆ ਤੁਹਾਡੇ, 4 ਤੋਂ 5, ਤੁਸੀਂ ਤਿੰਨ ਗਾਵਾਂ ਉਹ ਜਿਹੀਆਂ ਰੱਖੋ ਵੀ 2.5 2.5 3-3 ਕਿਲੋ ਵਾਲੀਆਂ ਲਾਓ, ਮੱਥਾ ਮਾਰੋ ਉਹਨਾਂ ਦੇ, ਵੀ ਮੰਨ ਕੇ ਚਲੋ ਜ਼ਿਆਦੇ ਪੈਸੇ ਲਾਉਣਾ ਉਹ ਗਾਂ ਤੇ ਮੱਥਾ ਮਾਰ ਲਓ ਵੀ ਰਿਪੀਟਰ ਲੈ ਲਓ, ਫਿਰ ਗੱਭਣ ਹੋ ਜੇ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ
ਤੇ ਇੱਕ ਗਾਂ ਉਹੋ ਜਿਹੀ ਰੱਖੋ ਜਿਹੜਾ ਤੁਹਾਡਾ ਖਰਚਾ ਵੀ ਕੱਢੀ ਜਾਵੇ ਤੇ ਗਾਵਾਂ ਦਾ ਖਰਚਾ ਵੀ ਕੱਢੀ ਚੱਲੇ, ਵੀ ਘਰੋਂ ਨਾ ਲੱਗਣ ਤੇ ਤੁਹਾਡਾ ਟਾਈਮ ਪਾਸ ਹੋਈ ਜਾਵੇ, ਇਹੀ ਹੁੰਦਾ ਬਈ।
ਹਾਂਜੀ ਹਾਂਜੀ ਹਾਂਜੀ। ਆਹੀ ਹਾਂਜੀ, ਹੁਣ ਵਧੀਆ ਆਪਦਾ ਟਾਈਮ ਪਾਸ ਹੋ ਜਾਂਦਾ ਜੀ ਇਹਨਾਂ ਦੇ ਸਿਰ ਤੋਂ ਹੀ।
ਹਾਂ, ਨਹੀਂ ਜਿਵੇਂ ਹੁਣ ਤੁਸੀਂ ਉੱਥੇ ਇੰਨਾ ਟਾਈਮ ਖਰਾਬ ਕਰਿਆ ਆ, ਤੇ ਇਹਨੂੰ ਜੇ ਤੁਸੀਂ 5 ਸਾਲ ਦੇਤੇ ਨਾ ਬਈ, ਤਾਂ ਤੁਸੀਂ ਲੱਖ ਰੁਪਈਆ ਕਹਿੰਦੇ ਆ, 2 ਲੱਖ ਰੁਪਈਆ ਤੁਹਾਨੂੰ ਦੇਣਗੇ ਮਹੀਨੇ ਦਾ।
ਹਾਂਜੀ ਹਾਂਜੀ। ਹਾਂਜੀ
ਜੇ ਤੁਸੀਂ ਦੋ ਗਾਵਾਂ ਤਿਆਰ ਕਰਕੇ ਵੇਚਦੇ ਆ ਤੇ ਜਿਹੜੇ ਦੁੱਧ ਪੀ ਲਿਆ ਉਹ ਤਾਂ ਵੱਖਰਾ, ਠੀਕ ਹੈ, ਤੇ ਨਹੀਂ 2 ਲੱਖ ਤਾਂ ਸਿੱਧਾ ਹੀ ਆ ਦੋ ਗਾਵਾਂ ਦਾ ਹਨਾ, ਸਾਲ 'ਚ ਇੰਨਾ ਕੁ ਤਾਂ ਚੱਲ ਹੀ ਜਾਊਗਾ।
ਹਾਂਜੀ। ਉਹ ਵੱਖਰਾ ਜੀ। ਹਾਂਜੀ ਹਾਂਜੀ, ਉਹ ਤਾਂ ਹੈਗਾ ਜੀ। ਚੱਲ ਜਾਂਦਾ ਜੀ।
ਹਾਂ ਬਸ।
ਬਾਕੀ ਹੌਲੀ ਹੌਲੀ ਵਧਾਵਾਂਗੇ ਪਸ਼ੂ, ਹੋਰ ਕਰਾਂਗੇ ਜੀ।
ਹਾਂ, ਬਾਕੀ ਤੇਰੇ ਕੋਲੇ ਪਰੇ ਨੂੰ ਥਾਂ ਹੈਗਾ ਬਾਈ, ਹੋਰ ਵੱਧ ਜਾਣਾ ਇੱਕ ਤੁਹਾਡਾ।
ਹਾਂਜੀ, ਐਤਕੀ ਜਾਲੀ ਲਾਉਣੀ ਹੈ ਜੀ।
ਹਾਂ, ਇੱਕ ਆ ਬਹੁਤ ਸੋਹਣੀ ਲੋਕੇਸ਼ਨ, ਬਹੁਤ ਸੋਹਣੀ ਹੈ ਇੱਥੇ, ਉਵੇਂ ਗਰਮੀ ਵੀ ਨਹੀਂ ਆਉਂਦੀ ਗੀ।
ਹਾਂਜੀ
ਬਾਕੀ ਆਹ ਚੀਜ਼ ਸੋਹਣੀ ਪਾਈ ਹੈ ਬਾਈ, ਇਹ ਬਾਈ ਮਿਸਤਰੀ ਨੇ ਹੀ ਪਾਤੀ ਫਿਰ ਨਾ, ਆਪੇ ਹੀ ਤੁਸੀਂ ਪਾ ਲਈ ਹੋਊ।
ਹਾਂਜੀ, ਮਿਸਤਰੀ ਨੇ ਕੀਤਾ ਜੀ ਸਾਰਾ ਕੰਮ।
ਹਾਂ, ਇਸੋਂ ਥੋੜੇ ਹੀ ਪੈਸੇ ਲੱਗਦੇ ਆ ਨਾ ਇਹਦੇ।
ਥੋੜੇ ਲੱਗੇ ਜੀ।
ਹਾਂ, ਇਹ ਚੀਜ਼ ਵਾਸਤੇ ਸੋਚ ਲਿਓ ਜੀ, ਥੋੜੇ ਪਸ਼ੂਆਂ ਵਾਲਾ ਜਿਹੜੇ ਬੰਦੇ ਨੇ ਘੱਟ ਪੈਸੇ ਡੇਅਰੀ ਫਾਰਮ ਤੇ ਲਾ ਕੇ ਸ਼ੁਰੂ ਕਰਦਾ ਨਾ ਕੰਮ, ਤੇ ਉਹ ਐਂ ਕਰ ਸਕਦਾ ਵੀ ਮੰਨ ਲਓ ਠੀਕ ਠਾਕ ਗਾਵਾਂ ਲੈ ਕੇ, ਜਿਵੇਂ ਰਿਪੀਟਰ 20,000 ਤੱਕ ਵੱਧ ਤੋਂ ਵੱਧ ਗਾਂ ਲੈ ਕੇ, ਦੋ ਤਿੰਨ ਗਾਵਾਂ ਲੈ ਕੇ ਸਾਂਭ ਲਿਆ, ਇੱਕ ਚੰਗੀ ਲੈ ਲੇ ਜਿਹਦੇ ਥੱਲੇ ਕੋਈ 15-20 ਕਿਲੋ ਦੁੱਧ ਹੋਵੇ ਜੀ। ਪਹਿਲੀ ਗੱਲ ਤਾਂ ਮੈਂ ਤਾਂ ਤੁਹਾਨੂੰ ਇਹੀ ਰਾਏ ਦੇਵਾਂਗਾ ਵੀ ਜੇ ਸ਼ੁਰੂ 'ਚ ਕੰਮ ਕਰ ਰਹੇ ਆ ਤਾਂ ਵੀ ਬਾਹਲਾ ਵੱਡਾ ਪੰਗਾ ਨਾ ਲਓ ਜੀ, ਤੇ ਇੱਕ ਲੋਨ ਨਾ ਕਦੇ ਵੀ ਕਰਾਓ ਤੇ ਬਾਹਲੇ ਵੱਡੇ ਸ਼ੈੱਡ ਦਾ ਪੰਗਾ ਨਾ ਲਓ। ਜਿਵੇਂ ਆ ਬਾਈ ਨੇ ਪਾਇਆ ਸੋਹਣਾ ਸੈਟਅਪ ਹੈ ਜੀ, 60-70 ਹਜ਼ਾਰ ਰੁਪਏ 'ਚ ਕੀ ਪੈਂਦਾ ਹਨਾ, ਤੇ ਵਧੀਆ ਮੰਨ ਲਓ ਵੀ ਮਜ਼ਬੂਤ ਵੀ ਹੋਵੇ, ਕੋਈ ਦਿੱਕਤ ਵੀ ਨਹੀਂ ਗੀ, ਕੰਧਾਂ ਕੁੰਧਾਂ ਕੱਢੀਆਂ ਜਿਵੇਂ ਐ ਵੀ ਐ ਪੂਰੀ ਲੋਕੇਸ਼ਨ ਵੀ ਬਾਈ ਕੋਲੇ ਤਾਂ ਸੋਹਣੀ ਆ। ਵੀ ਜਿਹੋ ਜਿਹਾ ਵੀ ਥਾਂ ਆਪਾਂ ਉਹੋ ਜਿਹਾ ਕਰ ਲਓ, ਕਰਜ਼ਾ ਨਾ ਸਿਰ ਚੜਾਓ ਬਈ, ਆਪਾਂ ਨੂੰ ਕਿਸ਼ਤ ਦੀ ਟੈਨਸ਼ਨ ਨਾ ਹੋਵੇ। ਜਦੋਂ ਤੁਹਾਨੂੰ ਹਿਸਾਬ ਕਿਤਾਬ ਆ ਗਿਆ 3-4 ਸਾਲਾਂ 'ਚ, ਉਸ ਤੋਂ ਬਾਅਦ ਫਿਰ ਜਿੱਦਾਂ ਮਰਜ਼ੀ ਵਧੀਆ ਕੰਮ ਕਰ ਲਓ ਜੀ। ਧੰਨਵਾਦ ਜੀ, ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।